ਹਸ਼ਿਆਰਪੁਰ ਦੇ ਵਿੱਚ ਬੜੀ ਖੌਫਨਾਕ ਵਾਰਦਾਤ ਵਾਪਰੀ ਹੈ ਹੈਰਾਨ ਕਰ ਦੇਣ ਵਾਲੀ ਵਾਰਦਾਤ ਮੌਕਾ ਵਾਪਰੀ ਹੈ ਜਿੱਥੇ ਕਿ ਦੱਸਿਆ ਜਾਂਦਾ ਹੈ ਕਿ ਬਸ ਕੈਂਡ ਦੇ ਅੰਦਰ ਖੜੀ ਇੱਕ ਬਾਸੀ ਪੂਰੀ ਗਾਇਬ ਹੋ ਗਈ ਜਦੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਗਈ ਸੀ ਸੀਸੀਟੀਵੀ ਕੈਮਰੇ ਖੰਗਾ ਲਗੇ ਤਾਂ ਵੇਖਿਆ ਗਿਆ ਕਿ ਕੋਈ ਬਸ ਨੂੰ ਪੁਝਾ ਕੇ ਲੈ ਗਿਆ ਜਨ ਕਿ ਬਾਸੀ ਚੋਰੀ ਕਰਕੇ ਲੈ ਗਿਆ ਬਸ ਅੱਡੇ ਦੇ ਅੰਦਰੋਂ ਕਰਤਾਰ ਕੰਪਨੀ ਦੀ ਬਸ ਚੋਰੀ ਹੋਈ ਦੱਸੀ ਜਾ ਰਹੀ ਹੈ ਮੌਕੇ ਦੀਆਂ ਤਸਵੀਰਾਂ ਸੀਸੀਟੀਵੀ ਤਸਵੀਰਾਂ ਹੈਰਾਨ ਕਰ ਦੇਣ ਵਾਲੀਆਂ ਨੇ 62 ਦੇ ਵਿੱਚ ਦੱਸਿਆ ਜਾਂਦਾ ਹੈ ਕਿ ਰਾਤ ਦੇ ਸਮੇਂ বাস ਖੜੀ ਕੀਤੀ ਗਈ ਸੀ ਤੇ ਇਸੇ ਦੌਰਾਨ ਰੋਜ਼ਾਨਾ ਵਾਂਗੂ ਜਦੋਂ ਦੱਸਿਆ ਜਾਂਦਾ ਕਿ বাস ਖੜੀ ਕਰਨ ਤੋਂ ਬਾਅਦ ਡਰਾਈਵਰ ਕਨਡੈਕਟਰ ਜਾ ਕੇ ਸੌਂਗੇ ਨੇ ਇਸ ਤੋਂ ਬਾਅਦ ਜਦ ਸਵੇਰੇ ਆ ਕੇ ਵੇਖਿਆ ਤਾਂ ਮੌਕੇ ਤੇ বাস ਹੀ ਮੌਜੂਦ ਨਹੀਂ ਸੀ ਇੱਧਰ ਉੱਧਰ বাস ਦੀ ਬਹੁਤ ਭਾਲ ਕੀਤੀ ਗਈ ਪਰ ਕਿਧਰੇ ਵੀ বাস ਨਾ ਲੱਭੀ ਜਦੋਂ ਸੀਸੀਟੀਵੀ ਕੈਮਰੇ ਖੰਗਾ ਲੱਗ ਗਏ ਤਾਂ ਸਭ ਦੇ ਮੂੰਹ ਅੱਡੇ ਰਹਿ ਗਏ ਨੇ ਹੋਸ਼ ਛੁੱਟ ਗਏ ਨੇ ਸਭ ਦੇ ਕਿ ਬਾਕਸਟੈਂਡ ਦੇ ਅੰਦਰੋਂ ਕੋਈ ਬਾਸੀ ਚੋਰੀ ਕਰਕੇ ਲੈ ਗਿਆ ਜਿਸ ਦਾ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਕਿਹਾ ਜਾ ਸਕਦਾ ਹੈ ਪੰਜਾਬ ਦੇ ਵਿੱਚ ਬੜੀ ਹੈਰਾਨ ਕਰ ਦੇਣ ਵਾਲੀ ਘਟਨਾ ਵਾਪਰੀ ਹੈ ਅਕਸਰ ਅਸੀਂ ਵੇਖਦੇ ਹਾਂ ਕਿ ਨਿੱਕੀਆਂ ਮੋਟੀਆਂ ਚੋਰੀਆਂ ਹੁੰਦੀਆਂ ਰਹਿੰਦੀਆਂ ਨੇ ਚੋਰ ਕਦੇ ਕਿਸੇ ਦੀ ਗੰਦ ਟੱਪ ਜਾਂਦੇ ਨੇ ਕਦੇ ਕਿਸੇ ਦਾ ਸਾਈਕਲ ਚੱਕ ਕੇ ਲੈ ਜਾਂਦੇ ਨੇ ਕਦੇ ਲੱਖਾਂ ਦਾ ਡਾਕਾ ਮਾਰ ਜਾਂਦੇ ਨੇ ਪਰ ਆਪਣੇ ਆਪ ਦੇ ਵਿੱਚ ਚੋਰੀ ਦੀ ਬੜੀ ਵਿਲੱਖਣ ਵਾਰਦਾਤ ਕਹੀ ਜਾ ਸਕਦੀ ਹੈ ਇੱਥੇ ਚੋਰੀ ਕੋ ਛੋਰ ਨਹੀਂ ਹੋਇਆ ਸਗੋ ਬੱਸ ਸਟੈਂਡ ਤੋਂ ਪੂਰੀ ਬਸਤੀ ਚੋਰੀ ਹੋ ਗਈ ਹੈ ਜਿਹਾ ਪੂਰੀ ਦੀ ਪੂਰੀ ਬਸ ਚੋਰੀ ਕਰਕੇ ਕੋਈ ਲੈ ਗਿਆ ਹੈ ਮੌਕੇ ਦੀਆਂ ਇਹ ਤਸਵੀਰਾਂ ਫਿਲਹਾਲ ਹੈਰਾਨ ਕਰ ਦੇਣ ਵਾਲੀਆਂ ਹਸ਼ਿਆਰਪੁਰ ਤੋਂ ਸਾਹਮਣੇ ਆ ਰਹੀਆਂ ਨੇ ਹਸ਼ਾਰਪੁਰ ਚ ਵਾਪਰੀ ਇਸ ਵਾਰਦਾਤ ਤੋਂ ਬਾਅਦ ਡਰਾਈਵਰ ਕਨੈਕਟਰ ਹੱਕੇ ਬੱਕੇ ਰਹਿ ਗਏ ਨੇ ਮੰਨੋ ਜਲੰਧਰ ਦੇ ਮਾਫ ਕਰਾ ਹਸ਼ਾਰਪੁਰ ਬੱਸ ਸਟੈਂਡ ਦੇ ਪ੍ਰਸ਼ਾਸਨ ਦੇ ਹੱਥ ਪੈਰ ਫੁੱਲੇ ਪਏ ਨੇ ਸਮਝ ਹੀ ਨਹੀਂ ਆ ਰਿਹਾ ਕਿ ਅੱਧੀ ਰਾਤ ਤੋਂ ਆਖਰ ਐਡਾ ਕਿਹਦਾ ਹੌਸਲਾ ਪੈ ਗਿਆ ਜਿਸ ਨੇ ਬੱਸ ਨੂੰ ਬੱਸ ਸਟਾਰਟ ਕੀਤੀ ਤੇ ਬੱਸ ਮੌਕੇ ਤੋਂ ਭਜਾ ਕੇ ਲੈ ਗਿਆ ਪੂਰੀ ਦੀ ਪੂਰੀ ਬੱਸ ਚੋਰੀ ਹੋ ਗਈ ਹੈ ਬੱਸ ਹੀ ਚੋਰੀ ਹੋ ਗਈ ਹੈ ਜਿਸ ਤੋਂ ਬਾਅਦ ਇਹ ਦੱਸਿਆ ਜਾਂਦਾ ਕਿ ਤਸਵੀਰਾਂ ਸਾਹਮਣੇ ਆਈਆਂ ਨੇ ਹੈਰਾਨ ਕਰ ਦੇਣ ਵਾਲੀ ਇਹ ਵਾਰਦਾਤ ਕਹੀ ਜਾ ਸਕਦੀ ਹੈ ਦੱਸਿਆ ਜਾਂਦਾ ਕਿ ਕਨਡਕਟਰ ਤੇ ਕਨਡਕਟਰ ਰਾਤ 12 ਵੇ ਦੇ ਕਰੀਬ ਜਲੰਧਰ ਬਾਸ ਰਡੇ ਤੇ ਪਹੁੰਚੇ ਸਨ ਰਾਤ 12 ਵੇ ਦੇ ਕਰੀਬ ਜਦੋਂ ਬਾਸ ਰਡੇ ਤੇ ਪਹੁੰਚੇ ਤਾਂ ਦੱਸਿਆ ਜਾਂਦਾ ਕਿ ਉਹਨਾਂ ਨੇ ਬੱਸ ਇੱਥੇ ਅੰਦਰ پارک ਕਰ ਦਿੱਤੀ ਆ ਬੱਸ ਖੜਾ ਦਿੱਤੀ ਇਸ ਤੋਂ ਬਾਅਦ ਜਦੋਂ ਆਪਣੇ ਥਾਂ ਦੇ ਉੱਤੇ ਸੌਣ ਲਈ ਚਲੇ ਜਾ ਰਹੇ ਚੱਲ ਗਏ ਨੇ ਮਾਫਕੋਨਾ ਜਦੋਂ ਸੌਣ ਲਈ ਨਿਕਲ ਗਏ ਉੱਥੇ ਜਾ ਕੇ ਸੁੱਤੇ ਨੇ ਤੇ ਸਵੇਰੇ ਉੱਠ ਕੇ ਆ ਕੇ ਵੇਖਿਆ ਤਾਂ ਬੱਸ ਸਟੈਂਡ ਦੇ ਅੰਦਰੋਂ ਬੱਸ ਹੀ ਗਾਇਬ ਸੀ ਫਿਲਹਾਲ ਇਹ ਮੌਕੇ ਦੀਆਂ ਤਸਵੀਰਾਂ ਨੇ ਰਾਤ 12 ਵੇ ਦੇ ਕਰੀਬ ਦੱਸਿਆ ਜਾਂਦਾ ਹੈ ਕਿ ਬੱਸ ਸਟੈਂਡ ਦੇ ਅੰਦਰੋਂ ਇੱਕ ਬੱਸ ਨੂੰ ਚੋਰ ਚੋਰੀ ਕਰਕੇ ਲੈ ਗਏ ਨੇ ਫਿਲਹਾਲ ਬੇहद ਹੈਰਾਨ ਕਰ ਦੇਣ ਵਾਲੀ ਇਹ ਵਾਰਦਾਤ ਵਾਪਰੀ ਹੈ ਜਿਸ ਦੀਆਂ ਲਾਈਵ ਤਸਵੀਰਾਂ ਤੁਸੀਂ ਅਸਲੇ ਆਪਣੀ ਸਕਰੀਨ ਤੇ ਵੇਖ ਪਾਰਿਓ ਬਹੁਤ ਵੱਡੀ ਇਹ ਖਬਰ ਕਹੀ ਜਾ ਸਕਦੀ ਹੈ ਕਿ バス ਅੱਡੇ ਦੇ ਅੰਦਰੋਂ ਪੂਰੀ バス ਚੋਰੀ ਹੋ ਗਈ ਹੈ ਜੀਆਂ バス ਅੱਡੇ ਦੇ ਅੰਦਰੋਂ ਕੋਈ ਨਿੱਕੀ ਮੋਟੀ ਚੀਜ਼ ਨਹੀਂ ਚੋਰੀ ਹੋਈ ਸਗੋ ਪੂਰੀ ਬਾਸੀ ਕੋਈ ਬਾਸੀ ਭਜਾ ਕੇ ਲੈ ਗਿਆ バス ਨੂੰ ਹੀ ਪੂਰੀ ਨੂੰ ਚੋਰੀ ਕਰਕੇ ਲੈ ਗਿਆ ਜਿਸ ਤੋਂ ਬਾਅਦ ਉਹ ਇਸ バス ਦੀ ਭਾਲ ਕੀਤੀ ਜਾ ਰਹੀ ਹੈ ਕਿ ਆਖਰ ਇਹ バス ਚੋਰੀ ਕਰਨ ਵਾਲੇ ਨੇ バス ਲੈ ਕਿੱਥੇ ਗਿਆ ਇਸ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਮੌਕੇ ਦੀਆਂ ਇਹ ਲਾਈਵ ਤਸਵੀਰਾਂ ਨੇ ਜੋ ਸਾਡੀ ਸਕਰੀਨ ਤੇ ਨਜ਼ਰ ਆ ਰਹੀਆਂ ਨੇ ਫਿਲਹਾਲ ਪੁਲਿਸ ਲਈ ਇਹ ਬੱਸ ਚੋਰੀ ਦੀ ਵਾਰਦਾਤ ਪਹੇਲੀ ਬਣ ਗਈ ਹੈ ਕਿ ਆਖਰ ਕਿਵੇਂ ਕੋਈ ਬੱਸ ਅੱਡੇ ਦੇ ਅੰਦਰੋਂ ਖੜੀ ਬੱਸ ਨੂੰ ਚੋਰੀ ਕਰਕੇ ਲੈ ਜੇ ਗਿਆ ਸਕਦਾ ਹੈ ਫਿਲਹਾਲ ਇਸ ਪੂਰੇ ਮਾਮਲੇ ਤੇ ਅਸੀਂ ਡਰਾਈਵਰ ਕਨੈਕਟਰ ਦੇ ਨਾਲ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਹੈ ਉਹਨਾਂ ਨੇ ਇਸ ਮਾਮਲੇ ਤੇ ਕੀ ਕਿਹਾ ਉਹ ਤੁਹਾਨੂੰ ਸੁਣਾ ਦਿੰਨੇ ਆ ਪ੍ਰਕਾਸ਼ ਕੁਮਾਰ ਤੇ ਕੀ ਹੋਇਆ ਜਿਹੜੀ ਬੱਸ ਗੜੀ ਬੱਸ ਅਸੀਂ ਲੈ ਕੇ ਖੜੀ ਕੀਤੀ ਹੈ 6:20 ਮਿੰਟ ਦੇ 44 ਜੀ ਗੱਡੀ ਦਾ ਨੰਬਰ ਕਰਤਾਰ ਬੱਸ ਕੰਪਨੀ ਦਾ ਜੀ ਸਵੇਰੇ ਜਦੋਂ ਅਸੀਂ ਆ ਕੇ ਬੱਸ ਦੇਖੀ ਆ ਤੇ ਬੱਸ ਬੱਸ ਸਟੈਂਡ ਦੇ ਅੰਦਰ ਹੈ ਨਹੀਂ ਸੀਗੀ। ਰੋਜ਼ ਹੀ ਇਹਨੇ ਵਜੇ ਖੜੀ ਕਰ ਦਿੰਦੀ। ਇੱਕ ਵਾਰ ਅਸੀਂ پورے 1 ਘੰਟਾ ਲੇਟ ਕਰਦੀਆਂ ਕੋਈ ਕੋਈ ਟਾਈਮ ਚੱਲ ਗਿਆ ਇਹ ਕਦੀ ਕੋਈ ਟਾਈਮ ਚੱਲ ਗਿਆ ਇਹਦਾ। ਕੱਲ ਅਸੀਂ 6:20 ਦੇ ਇਸੇ ਖੜੀ ਕਰਕੇ ਗਏ ਆ ਤੇ ਮੁਰਗ ਸਵੇਰੇ ਆ ਕੇ ਦੇਖਿਆ ਤਾਂ ਕੋਈ ਗੱਡੀ ਨਹੀਂ ਸੀ ਸੀ ਅਸੀਂ ਬਾਹਲੇ-ਬਾਹਲੇ ਦੇਖਿਆ ਲੱਭਿਆ ਤੇ ਪੁਲਿਸ ਨੂੰ ਰਿਪੋਰਟ ਕਰਾਈ ਆ। ਇਹ ਅੰਦਰ ਉਹ ਲੈ ਕੇ ਬੱਸ ਹਾਂ ਬੱਸ ਸਟੈਂਡ ਦੇ ਅੰਦਰ ਆਉਂਦੀ। ਬੱਸ ਸਟੈਂਡ ਦੇ ਅੰਦਰ ਉਹ ਲੈ ਗਿਆ ਤੇ ਅੰਦਰ ਪਰਚੀ ਤੇ ਲਿਖਿਆ ਐ ਐਂਟਰੀ ਹੋਈ ਉਹ ਐਂਟਰ ਹੋਈ ਉਹ ਗੱਡੀ ਜੀ ਅਰਿਸ਼ਾਸ ਭਾਈ ਤੇ ਇੱਕ ਜਿਦਾ ਹਾਂ ਅੰਦਰੋਂ ਹੀ ਬਾਹਰ ਲੈ ਗਿਆ ਤੇ ਪ੍ਰਸ਼ਾਸਨ ਜਿਹੜਾ ਇੱਥੇ ਜਿਹੜਾ ਬੰਦੇ ਹੁੰਦੇ ਚੌਕੀਦਾਰ ਹੁੰਦੇ ਉਹਨਾਂ ਨੇ ਰੋਕਿਆ ਨਹੀਂ ਉਹਨਾਂ ਨੂੰ ਉਹਨਾਂ ਨੂੰ ਇਸ ਗੱਲ ਦਾ ਜਾਂਦਾ ਨਹੀਂ ਪਤਾ ਲੱਗਾ ਜਾਂ ਕਿੱਦਾਂ ਵੀ ਤੁਸੀਂ ਸਮਝ ਰਹਾ ਹੋਣ ਰੋਕਿਆ ਹੁੰਦਾ ਦਾ ਅਗਲੇ ਕਹਿਰਵਾਈ ਕਰਦੇ ਤੇ ਹੁਣ ਕੀ ਮੰਗੀ ਕਰਦੇ ਹੋ ਉਹ ਵੀ ਦੇਖਦੇ ਆ ਪੁੱਛ ਫੜਤਾਲ ਕਰਕੇ ਸਾਨੂੰ ਦੱਸੋ ਕਿ ਕਿੱਦਾਂ ਹੋਇਆ ਕਿੱਦਾਂ ਨਹੀਂ ਕੋਣ ਲੈ ਕੇ ਗਿਆ ਕੋਣ ਨਹੀਂ ਲੈ ਗਿਆ ਜੀ ਲੱਭਦੇ ਵਰਦੇ ਆ ਕਿ ਬਸ ਮਾਲਕਾਂ ਨਾਲ ਗਲਤ ਹੋ ਗਈ ਤੁਹਾਡੀ ਹਾਂ ਜੀ ਮਾਲਕਾਂ ਨੂੰ ਦੋਸਰੇ ਰਿਪੋਰਟ ਕਰ ਦਿੱਤੀ ਸੀਗੀ ਉਹਨਾਂ ਨੇ ਦੇਖਾ ਵੀ ਦੇਖ ਪਵਾੜੇ ਦੋੜੇ ਕਿਥੇ ਹੈਗੀ ਕਿਥੇ ਨਹੀਂ ਹੈਗੀ ਅਸੀਂ ਰਾਜ ਦੇ ਖੜੀ ਕਰਕੇ ਗਏ ਆ ਭਾਜੀ ਬਸ ਸਾਡੇ ਕਿਸ਼ੇ 6 20 ਦੇ ਤੇ ਜਦੋਂ ਅਸੀਂ ਸਵੇਰੇ ਆਏ 8 ਵਜੇ ਬਸ ਹੈ ਨਹੀਂ ਸੀ ਤੇ ਬਸ ਸਟੈਂਡ ਤੇ ਬਸ ਦੇ ਸਟੈਂਡ ਦੇ ਅੰਦਰ ਵੀ ਬਸ ਲੈ ਕੇ ਜਾਣਾ ਲੱਗਦਾ ਨਹੀਂ ਕਿ ਪ੍ਰਸ਼ਾਸਨ ਇੱਥੇ ਮੌਜੂਦ ਹੈ ਹੁਣਾ ਚਾਹੀਦਾ ਇੱਥੇ ਜਿੱਦਾਂ ਮਤਲਬ ਕਿ ਕਿਸਮ ਦਾ ਇਨਾ ਵੱਡਾ ਬਸ ਸਟੈਂਡ ਜ਼ਿਲ੍ਹੇ ਦਾ ਹੈਗਾ ਕੋਈ ਇੰਨੀ ਵੱਡੀ ਵਾਰਦਾਤ ਹੋ ਜਾਣੀ ਆ ਦੇ ਅਹੀਂ ਤਾਂ ਹੀ ਸਾਡੀਆਂ ਦੇ 10 12 ਬਸਾਂ ਖੜਦੀਆਂ ਜੀ ਹੁਣ ਟੋਟਲ ਕਿੰਨੀਆਂ ਬਸਾਂ ਇੱਥੇ ਖੜੀਆਂ ਹੋਣਗੀਆਂ ਟੋਟਲ ਆਡਾ ਬਸ ਸਟੈਂਡ ਸਾਲ ਭਰਿਆ ਹੁੰਦਾ ਬਸਾਂ ਨਾਲ ਸਾਰੀਆਂ ਕੰਪਨੀ ਦੇ ਬਸਾਂ ਕੱਢਦੀਆਂ ਇੱਥੇ ਪਰ ਰੋਕਿਆ ਕਿਉਂ ਨਹੀਂ ਗਿਆ ਲੱਗਦਾ ਨਹੀਂ ਤਾਂ ਹੋਣਾ ਚਾਹੀਦਾ ਕਿਉਂਕਿ ਤਾਂ ਹੁੰਦਾ ਨਹੀਂ ਚੌਕੀਦਾਰ ਹੁੰਦੇ ਆ ਜੀ ਇੱਥੇ ਹੁਣ ਚੌਕੀਦਾਰਾਂ ਨੂੰ ਹੁਣ ਤੇ ਚਾਹੀਦਾ ਆ ਰਾਤ ਨੂੰ ਤੁਹਾਡੀ ਗੱਲ ਨਹੀਂ ਚੌਕੀਦਾਰਾਂ ਨੇ ਪੁੱਛੇ ਨਹੀਂ ਉਹਨਾਂ ਨੇ ਕੋਈ ਬੱਸ ਕਿੱਦਾਂ ਜਾਣ ਦੱਤੀ ਅਸੀਂ ਪੁੱਛਿਆ ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗਾ ਕਦੋਂ ਕਿਹੜੇ ਦਿਨ ਲੱਗਾ ਪਾ ਜਿਹੜੀ ਵੀਡੀਓ ਜੀ ਦਿਖਾਈ ਦੇ ਰਿਹਾ ਕਿ ਰਾਤ ਨੂੰ ਇਹ ਬੱਸ ਲੈ ਕੇ ਜਾ ਰਹੇ ਹੁੰਦੇ ਹਨ ਨਾ ਆ ਬੱਸ ਆ ਇਸ ਜਲੰਧਰ ਵਾਲੇ ਦਾ ਇਸੇ ਗੇਟ ਤੋਂ ਨਿਕਲੀ ਆ ਬਾਹਰ ਜੀ ਉਹ ਕੈਮਰੇ ਜ ਆਉਂਦਾ ਬਾਹਰ ਜੀ ਤੇ ਹੁਣ ਤੁਹਾਡੇ ਵੱਲ ਲੰਬੀ ਜ਼ਾਰੀ ਬੱਸ ਲੰਬੀ ਕਿਸੇ ਪਾਸੇ ਦੇਖਿਆ ਜਾ ਕੇ ਕੋਈ ਸੱਜਣ ਨੇ ਤਾਂ ਨਹੀਂ ਲੈ ਕੇ ਕੋਈ ਤੁਹਾਡੇ ਨਾਲ ਮਜ਼ਾਕ ਕੀਤਾ ਹੋਵੇ ਕਿਸੇ ਨੇ ਨਹੀਂ ਜੀ ਨਹੀਂ ਇਹਦਾ ਕੀਤਾ ਹੁੰਦਾ ਤਾਂ ਲੱਭੀ ਲੱਭੀ ਪੈਂਦੀ ਫੇ ਲੰਬੀ ਨਹੀਂ ਹੈਗੀ ਜੀ ਤੇ ਹੁਣ ਤੁਸੀਂ ਕੀ ਕਹਿੰਦੇ ਨੇ ਕਿ ਪ੍ਰਸ਼ਾਸਨ ਦਾ ਗਏ ਹੋ ਹਾਂ ਇਹੀ ਪੌਸਰ ਰਿਪੋਰਟ ਕਰਾਈ ਹੈ ਜੀ ਹੁਣ ਜੀ ਹੋਲ ਕੇ ਕਾਰਵਾਈ ਕਰ ਰਹੇ ਉਹ ਦੇਖੋ ਹੁਣ ਕੀ ਬਣਦਾ ਜੀ ਕੀ ਲੱਗਦਾ ਤੁਹਾਨੂੰ ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ ਸਾਨੂੰ ਸਾਨੂੰ ਬਸ ਮਿਲਣੀ ਚਾਹੀਦੀ ਸਾਨੂੰ ਉਹ